ਵਾਹਿਗੁਰੂ। ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮ ਸਨਮਾਨਯੋਗ ਗੁਰਤਾ ਗੱਦੀ ਤੇ ਵਿਰਾਜਮਾਨ ਜੁਗੋ ਜੁਗ ਅਟਲ ਸਾਹਿਬਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਵਡਭਾਗੀ ਜਨੋ, ਆਪ ਸਭ ਸੰਗਤਾਂ ਨੇ ਨਿਤਨੇਮ ਦੀ ਦੂਜੀ ਬਾਣੀ ਜਾਪ ਸਾਹਿਬ, ਜਿਨ੍ਹਾਂ ਦੇ ਵਿੱਚੋਂ 184 ਜੋ ਪੌੜੀਆਂ ਹਨ, ਉਹਨਾਂ ਦੀ ਸੰਥਿਆ ਪ੍ਰਾਪਤ ਕੀਤੀ ਹੈ। ਆਓ ਅੱਗੇ ਪਾਠ ਆਰੰਭ ਕਰਨ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਜੰਗ ਪਰਿਆਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ। ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਆਰੰਭ ਹੈ ਭੁਜੰਗ ਪਰਿਆਤ ਛੰਦ।
ਜੱਜੇ ਤੇ ਟਿੱਪੀ ਲਾ ਕੇ ਭੁਜੰਗ ਪ੍ਰਿਆਤ ਛੰਦ ਪਾਠ ਦੀ ਚਾਲ ਦਸੀ ਹੈ। ਨਮੋ ਸੂਰਜ ਸੂਰਜੇ, ਨਮੋ ਪਾਠ ਕਰਨਾ ਹੈ। ਨੰਨਾ ਮੰਮੇ ਤੇ ਹੋੜਾ ਲਾ ਕੇ ਨਮੋ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਧੱਦੇ ਨਾਲ ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬਰਿੰਦ ਬਰਿੰਦੇ। ਇਸ ਪਾਠ ਨੂੰ ਜ਼ਿਆਦਾਤਰ ਬਿਰਧ ਬਿਰਦੇ ਹੀ ਪੜ੍ਹ ਜਾਈਦਾ, ਬਿਰਧ ਪਾਠ ਨਹੀਂ ਪੜ੍ਹਨਾ। ਬੱਬੇ ਨੂੰ ਸਿਹਾਰੀ ਲਾ ਕੇ ਪੜ੍ਹਾਂਗੇ ਤਾਂ ਬੋਲ ਹੋਊਗਾ ਬਿਰਧ ਬਿਰਦੇ, ਪਰ ਸਿਹਾਰੀ ਲੱਗਣੀ ਆ ਜੋ ਨਿਯਮ ਹੈ, ਜੋ ਰੂਲ ਹੈ, ਜਿਹੜੀ ਪੈਰ ਵਿੱਚ ਹੈ ਰਾਰਾ ਉਹਨੂੰ ਸਿਹਾਰੀ ਲੱਗਣੀ ਹੈ, ਉਹਨੂੰ ਟਿੱਪੀ ਲੱਗਣੀ ਹੈ। ਜਿਹੜੀ ਬੱਬੇ ਨੂੰ ਸਿਹਾਰੀ ਲੱਗੀ ਹੈ ਉਹ ਰਾਰੇ ਨੂੰ ਸਿਹਾਰੀ ਲੱਗਣੀ, ਰਾਰੇ ਨੂੰ ਟਿੱਪੀ ਲੱਗ ਜਾਣੀ ਹੈ। ਨਮੋ ਬਰਿੰਦ ਬਰਿੰਦੇ ਪਾਠ ਹੈ ਸ਼ੁੱਧ। ਨਮੋ ਬਰਿੰਦ ਬਰਿੰਦੇ, ਨਮੋ ਬੀਜ ਬੀਜੇ, ਨਮੋ ਰਾਜ ਸੰਗ ਤਾਮ ਸੰਗ ਸ਼ਾਂਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ। ਤਤੰਗ ਨਹੀਂ ਬੋਲਣਾ, ਪਰ ਨੱਕ ਦੇ ਵਿੱਚ ਹੀ ਆਵਾਜ਼ ਆਵੇ ਟਿੱਪੀ ਦੀ। ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ। ਧੱਦਾ ਹੈ, ਧੱਦਾ ਸੰਗਤ ਨੂੰ ਪਤਾ ਹੈ, ਧੱਦੇ ਅਸੀਂ ਭਾਰੇ ਕਰਕੇ ਬੋਲਦੇ ਹਾਂ। ਜਿਹੜੇ ਦੱਦੇ ਹੁੰਦੇ ਆ, ਦੱਦਿਆਂ ਨੂੰ ਬੋਲਣਾ ਹੁੰਦਾ ਪੋਲਾ। ਜਿਹੜੇ ਧੱਦੇ ਹੁੰਦੇ ਆ ਇਹ ਭਾਰੇ ਕਰਕੇ ਬੋਲਣੇ ਪੈਂਦੇ ਹਨ। ਨਮੋ ਜੁਧ ਜੁਧੇ, ਇਸ ਤਰੀਕੇ ਨਾਲ ਪੋਲਾ ਨਹੀਂ ਪਾਠ ਕਰਨਾ ਇਹ। ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ, ਨਮੋ ਕਲਹ ਕਰਤਾ, ਨਮੋ ਸ਼ਾਂਤ ਰੂਪੇ। ਕਲਹ ਤਿੰਨੇ ਮੁਕਤੇ ਆ। ਨਮੋ ਕਲਹ ਕਰਤਾ, ਨਮੋ ਸ਼ਾਂਤ ਰੂਪੇ, ਨਮੋ ਇੰਦਰ ਇੰਦਰੇ ਅਨਾਦੰ ਬੇਭੂਤੇ, ਅਨਾਦੰ ਬੇਭੂਤੇ। ਨਮੋ ਇੰਦਰ ਇੰਦਰੇ, ਇੱਥੇ ਵਿਸ਼ਰਾਮ ਲੱਗ ਗਿਆ ਜੀ। ਅਨਾਦੰ ਬੇਭੂਤੇ, ਬੱਬੇ ਨੂੰ ਸਿਹਾਰੀ ਬੇਭੂਤੇ। ਕਲੰਕਾਰ ਰੂਪੇ ਅਲੰਕਾਰ ਅਲੰਕੇ। ਐੜੇ ਨਹੀਂ ਛੱਡਣੇ, ਐੜੇ ਅਗੇਤਰ ਲਾ ਕੇ ਪਾਠ ਕਰਨੇ ਹਨ। ਅਲੰਕਾਰ ਅਲੰਕੇ, ਅਲੰਕਾਰ ਅਲੰਕੇ।
ਨਮੋ ਆਸ ਆਸੇ ਨਮੋ ਬਾਂਕ ਬੰਕੇ। ਬਾਂਕ ਬੰਕੇ, ਇੱਕ ਉੱਤੇ ਬਿੰਦੀ ਹੈ, ਟਿੱਪੀ ਹੈ, ਬਿੰਦੀ ਟਿੱਪੀ ਲਗਾ ਕੇ ਪਾਠ ਕਰਨਾ ਹੈ। ਨਮੋ ਆਸ ਆਸੇ ਨਮੋ ਬਾਂਕ ਬੰਕੇ। ਅਭੰਗੀ ਸਰੂਪੇ ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਤ੍ਰਿਭੰਗੀ ਤੱਤਾ, ਜਿਹੜੀ ਤੱਤੇ ਨੂੰ ਸਿਹਾਰੀ ਹੈ, ਰਾਰੇ ਨੂੰ ਸਿਹਾਰੀ, ਤ੍ਰਿਭੰਗੀ ਤ੍ਰਿਕਾਲੇ। ਲਿਖਣ ਵਿੱਚ ਸਮਝਣਾ ਹੋਵੇ ਤਾਂ ਇੱਦਾਂ, ਤੱਤਾ ਰਾਰੇ ਨੂੰ ਸਿਹਾਰੀ, ਭੱਬੇ ਤੇ ਟਿੱਪੀ ਤੇ ਗੱਗੇ ਨੂੰ ਬਿਹਾਰੀ, ਇਸ ਤਰੀਕੇ ਨਾਲ ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਏਕ ਅਛਰੀ ਛੰਦ, ਅਛਰੀ ਪੜ੍ਹਨਾ ਹੈ ਭਾਰਾ ਕਰਕੇ ਅੱਧਕ ਦੇ ਨਾਲ। ਏਕ ਅਛਰੀ ਛੰਦ। ਹੁਣ ਅੱਗੇ ਪਾਠ ਦਾ ਧਿਆਨ ਰੱਖਣਾ ਹੈ। ਇਸ ਨੂੰ ਅਸੀਂ ਪੜ੍ਹ ਜਾਂਦੇ ਹਾਂ ਅਜੇ ਅਲੇ, ਦੁਲਾਵਾਂ ਲੱਗੀਆਂ ਹੋਈਆਂ। ਇਸ ਨੂੰ ਬੋਲਣ ਦਾ ਜੋ ਸਹੀ ਤਰੀਕਾ ਹੈ, ਐੜਾ ਅਗੇਤਰ ਕਰਕੇ ਅਜੈ ਅਲੈ, ਇਸ ਤਰੀਕੇ ਨਾਲ ਅਜੈ ਪਾਠ ਕਰਨਾ ਹੈ। ਅਜੈ। ਜੇ ਜ਼ਿਆਦਾ ਜਿਨ੍ਹਾਂ ਦੇ ਅਜੇ ਪੱਕਿਆ ਹੀ ਹੋਇਆ, ਪੱਕਾ ਹੀ ਅਜੇ ਅਲੇ ਅਭੇ ਜਿਹੜੇ ਕਰਦੇ ਨੇ, ਉਹਨਾਂ ਸੰਗਤਾਂ ਨੂੰ ਬੇਨਤੀ ਹੈ ਇਸ ਨੂੰ ਸੌਖੇ ਤਰੀਕੇ ਨਾਲ ਪਕਾਉਣ ਵਾਸਤੇ ਐੜਾ ਅਗੇਤਰ ਲਾ ਕੇ ਅ ਜੈ ਅ ਜੈ, ਫਿਰ ਪਾਠ ਇਕੱਠਾ ਹੀ ਕਰਨਾ ਹੈ, ਇਹ ਸਿਰਫ ਸਮਝਾਉਣ ਵਾਸਤੇ ਆ। ਅ ਜੈ, ਫਿਰ ਆਪਾਂ ਪੜ੍ਹਨਾ ਹੈ ਅਜੈ ਅਲੈ ਅਭੈ। ਅਭੈ ਭੱਬਾ ਆ ਗਿਆ, ਇਹ ਭਾਰਾ ਕਰਕੇ। ਅੱਗੇ ਅਬੈ, ਅਬੈ ਬੱਬਾ ਆ ਗਿਆ, ਇਹ ਪੋਲਾ। ਅਭੈ ਅਬੈ ਅਭੂ, ਦੁਲੈਂਕੜੇ ਲੱਗੇ ਹੋਏ ਨੇ ਲੰਬਾ ਕਰਕੇ। ਅਭੂ ਪਾਠ ਨਹੀਂ ਕਰਨਾ, ਅਭੂ ਨੂੰ ਤਾਂ ਫਿਰ ਔਂਕੜ ਹੋ ਜਾਣਾ। ਅਭੂ ਅਜੂ ਅਨਾਸ ਆਕਾਸ ਅਗੰਜ ਅਭੰਜ, ਐੜੇ ਅਗੇਤਰ ਲਾ ਕੇ ਅਭੰਜ। ਅਲਖ, ਅਲਖ ਪਾਠ ਕਰਨਾ ਹੈ, ਅਲਖ ਪਾਠ ਨਹੀਂ ਕਰਨਾ। ਅਲਖ ਅਭਖ ਅਕਾਲ ਦਇਆਲ, ਦੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ ਲੱਲਾ, ਕੋਲੋਂ ਈੜੀ ਨਹੀਂ ਲਾਣੀ, ਈੜੀ ਨੂੰ ਸਿਹਾਰੀ ਲਾ ਕੇ ਪਾਠ ਨਹੀਂ ਕਰਨਾ। ਦਇਆਲ ਨਹੀਂ ਪੜ੍ਹਨਾ, ਦਇਆਲ ਪੜਾਂਗੇ ਤਾਂ ਈੜੀ ਲੱਗਦੀ ਹੈ ਕੋਲੋਂ। ਸਿੱਧਾ ਪਾਠ ਹੈ, ਤਿੰਨ ਅੱਖਰ ਆ, ਦਇਆਲ ਬਸ। ਦਇਆਲ ਅਲੇਖ ਅਭੇਖ ਅਨਾਮ ਅਕਾਮ ਅਗਾਹ ਅਟਾਹ। ਅਗਾਹ ਅਗਾਹਾ ਅਟਾਹਾ ਪਾਠ ਨਹੀਂ ਕਰਨਾ ਸੰਗਤ ਜੀ, ਹਾਹਾ ਮੁਕਤਾ ਹੈ ਅਗਾਹ ਅਟਾਹ, ਕਿਉਂਕਿ ਸਾਡੇ ਦਿਮਾਗ 'ਚ ਹੈ ਕਿ ਹਾਹਾ ਮੁਕਤਾ ਆ ਗਿਆ, ਹਾਹਾ ਮੁਕਤਾ ਹਾ, ਹਾਹਾ ਮੁਕਤਾ ਹਾ ਨਹੀਂ ਹੈ ਗੁਰੂ ਪਿਆਰ। ਹਾਹਾ ਮੁਕਤਾ ਹ, ਹਾਹੇ ਕੰਨਾ ਹਾ, ਹਾਹੇ ਨੂੰ ਕੰਨਾ ਲੱਗੂਗਾ ਤਾਂ ਹਾ ਬਣਨਾ। ਹਾਹਾ ਮੁਕਤਾ ਹ ਹੀ ਆ ਗੁਰੂ ਪਿਆਰਿਓ।
ਅਗਾਹ ਅਢਾਹ ਅਨਾਥੇ ਪਰਮਾਥੇ, ਪਰਮਾਥੇ ਜਲਦੀ ਨਾਲ, ਪਰਮਾਥੇ ਅਜੂਨੀ ਅਮੋਨੀ। ਨਰਾਗੇ ਪਾਠ ਨਹੀਂ ਕਰਨਾ, ਨਰਾਗੇ ਨਰੰਗੇ ਪਾਠ ਨਹੀਂ ਕਰਨਾ ਸੰਗਤ ਜੀ। ਨਾ ਨਾ ਨੰਨਾ, ਜਿਹੜਾ ਨੰਨਾ ਹੈ, ਨੰਨਾ ਬੋਲ ਕੇ ਵਿੱਚ ਜਮਕ ਲਾਣੀ ਹੈ। ਨੰਨੇ ਤੇ ਜਮਕ ਲਾ ਕੇ ਡੈਸ਼ ਜਿਹਨੂੰ ਕਹਿੰਦੇ ਅਸੀਂ, ਨੰਨਾ ਡੈਸ਼ ਰਾਗੇ। ਨ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ। ਇਹਦਾ ਖਾਸ ਧਿਆਨ ਰੱਖਣਾ, ਇਸ ਤਰੀਕੇ ਨਾਲ ਵੀ ਪਾਠ ਨਹੀਂ ਕਰਨਾ। ਨਾ ਰਾਗੇ ਨਾ ਰੰਗੇ, ਨਾ ਕੰਨਾ ਵੀ ਨਹੀਂ ਜ਼ਿਆਦਾ ਲਾਣਾ ਗੁਰੂ ਪਿਆਰੇ, ਸਿਰਫ ਪੋਲਾ ਜਿਹਾ ਪਾਠ ਹੈ। ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ, ਇਸ ਤਰੀਕੇ ਨਾਲ। ਅਕਰਮੰ, ਅਕਰਮੰ ਪਾਠ ਕਰਨ ਦਾ ਤਰੀਕਾ ਐੜਾ ਅਗੇਤਰ ਲਾ ਕੇ ਕਰਮੰ ਬੋਲ ਦੇਣਾ, ਅਕਰਮੰ ਅਕਰਮੰ। ਅਭਰਮੰ ਵੀ ਇਸੇ ਤਰੀਕੇ ਨਾਲ, ਅਭਰਮੰ। ਅਗੰਜੇ ਅਲੇਖੇ ਭੁਜੰਗ ਪਰਿਆਤ ਛੰਦ। ਨਮਸਤੁਲ ਪਰਨਾਮੇ ਸਮਸਤੁਲ ਪਰਨਾਸੀ। ਨਮਸਤੁਲ, ਨਮਸ ਕਹਿ ਕੇ ਤੁਲ ਪਾਠ ਇਕੱਠਾ ਫਿਰ ਬੋਲਣਾ ਹੈ। ਨਮਸਤੁਲ ਪ੍ਰਨਾਮੇ ਸਮਸਤੁਲ ਪ੍ਰਨਾਸੇ, ਇਸੇ ਤਰੀਕੇ ਨਾਲ ਸਮਸਤੁਲ। ਅਗੰਜੁਲ ਅਨਾਮੇ, ਅਗੰਜੁਲ ਜੱਜੇ ਦਾ ਔਂਕੜ ਹੈ, ਛੱਡਣਾ ਨਹੀਂ। ਅਗੰਜੁਲ ਅਨਾਮੇ ਸਮਸਤੁਲ ਨਿਵਾਸੀ, ਇਸੇ ਤਰੀਕੇ ਨਾਲ ਸਮਸਤੁਲ ਨਿਵਾਸੀ। ਨਿਰਕਾਮੰ ਬੇਭੂਤੇ, ਨਿਰਕਾਮੰ ਨੰਨਾ ਰਾਰੇ ਨੂੰ ਸਿਹਾਰੀ, ਨਿਰਕਾਮੰ ਬੇਭੂਤੇ ਸਮਸਤੁਲ ਸਰੂਪੇ। ਕੁਕਰਮੰ ਪ੍ਰਨਾਸੀ, ਕੱਕਾ ਔਂਕੜ ਬੋਲਣਾ, ਕੁ ਕਰਮੰ ਇਕੱਠਾ ਪਾਠ ਬੋਲਣਾ, ਸਮਝਾਉਣ ਵਾਸਤੇ ਬੇਨਤੀ ਕਰ ਰਹੇ ਹਾਂ। ਕੁ ਕਰਮੰ, ਕੁ ਕਰਮੰ, ਕਰਮੰ ਇਕੱਠਾ ਬੋਲਣਾ। ਫਿਰ ਇਹਨੂੰ ਜਦੋਂ ਅਭਿਆਸ ਹੋ ਗਿਆ, ਫਿਰ ਇਕੱਠੇ ਪਾਠ ਨੂੰ ਪੜ੍ਹਨਾ ਸਾਰੇ ਨੂੰ, ਕੁਕਰਮੰ ਪ੍ਰਨਾਸੀ, ਇਸ ਤਰੀਕੇ ਨਾਲ। ਸੁਧਰਮੰ ਬੇਭੂਤੇ ਸਦਾ ਸੱਚ ਦਾ ਆਨੰਦ ਸਤਰੰਗ ਪ੍ਰਨਾਸੀ। ਸੱਚ ਦਾ ਆਨੰਦ ਤਿੰਨ ਅੱਖਰ ਨੂੰ ਮੇਲ ਕੇ ਬਣਿਆ ਹੈ। ਸਦਾ ਸੱਚ ਦਾ ਆਨੰਦ, ਸਤਰੰਗ, ਸਤਰੰਗ ਭਾਰਾ ਕਰਕੇ, ਸਤਰੰਗ ਪ੍ਰਨਾਸੀ। ਸਤਰੰਗ ਇਹ ਸ਼ਤਰੂਆਂ ਦੀ ਗੱਲ ਹੁੰਦੀ ਹੈ, ਜਿੱਥੇ ਸਤਰੰਗ ਦੀ ਗੱਲ ਚੱਲਦੀ ਨਾ, ਸ਼ਤਰੂ, ਸਤਰੰਗ ਭਾਰਾ ਕਰਕੇ, ਸਤਰੰਗ ਪ੍ਰਨਾਸੀ। ਕਰੀਮੁਲ ਕੋ ਨਿੰਦਾ ਸਮਸਤੁਲ ਨਿਵਾਸੀ। ਅਜਾਇਬ ਬੇਭੂਤੇ ਗਜਾਇਬ ਗਨੀਮੇ। ਹਰੀਅੰ ਕਰੀਅੰ ਕਰੀਮੁਲ ਰਹੀਮੇ। ਕਰੀਮੁਲ ਜਲਦੀ ਨਾਲ ਪਾਠ ਕਰਨਾ ਹੈ, ਇਕੱਠਾ ਹੀ, ਕਰੀਮੁਲ ਰਹੀਮੇ।
ਚੱਤਰ ਚੱਕਰਵਰਤੀ, ਇਸ ਨੂੰ ਭਾਰਾ ਕਰਕੇ ਬੋਲਣਾ ਹੈ। ਚੱਤਰ ਚੱਕਰ, ਪੋਲਾ ਪਾਠ ਨਹੀਂ ਆਣਾ ਇਹ। ਚੱਤਰ ਚੱਕਰਵਰਤੀ ਚੱਤਰ ਚੱਕਰ ਭੁਗਤੇ। ਸੁਯੰਭਵ ਸੁਭੰ ਸੁਯੰਭਵ। ਇਹ ਆਪਣਾ ਯਈਆ ਹੈ ਨਾ, ਕੀ ਚੇਂਜ ਹੋ ਜਾਣਾ? ਈੜੀ ਨੂੰ ਸਿਹਾਰੀ ਐੜੇ ਟਿੱਪੀ ਲੱਗਣੀ ਆ ਬਸ। ਈੜੀ ਸਿਹਾਰੀ ਐੜੇ ਟਿੱਪੀ, ਫਿਰ ਪਾਠ ਬਣ ਜਾਣਾ ਸੁਯੰਭਵ ਸੁਭੰ। ਸਰਬ ਦਾ ਸਰਬ ਜੁਗਤੇ, ਦੁਕਾਲੰ ਪਰਨਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਅੱਜ ਜਾਪ ਸਾਹਿਬ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਬਾਣੀ ਦੇ ਸਤਿਗੁਰੂ ਜੀਆਂ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੰਥਿਆ ਆਪ ਕਰਵਾਈ ਹੈ ਜੀ। ਵਾਹਿਗੁਰੂ।